ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਲੂ ਤੇ ਮੂੰਗਰਿਆਂ ਦੀ ਸੁੱਕੀ ਸਬਜ਼ੀ ਬਣਾਵਾਂਗੇ। ਇਸ ਸਬਜ਼ੀ ਦੇ ਵਿੱਚ ਆਪਾਂ ਬਿਲਕੁਲ ਵੀ ਪਾਣੀ ਨਹੀਂ ਪਾਵਾਂਗੇ। ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਚਲੋ ਜੀ, ਵੇਖ ਲੈਂਦੇ ਹਾਂ ਇਹ ਸਬਜ਼ੀ ਕਿਵੇਂ ਬਣਦੀ ਹੈ। ਇਹ ਸਬਜ਼ੀ ਨੂੰ ਬਣਾਉਣ ਦੇ ਲਈ ਆਪਾਂ ਕੜਾਹੀ ਦੇ ਵਿੱਚ ਡੇਢ ਕੜਛੀ ਸਰ੍ਹੋਂ ਦਾ ਤੇਲ ਲਵਾਂਗੇ। ਸਰ੍ਹੋਂ ਦੇ ਤੇਲ ਨੂੰ ਗਰਮ ਕਰ ਲਵਾਂਗੇ। ਜਦੋਂ ਤੇਲ ਗਰਮ ਹੋ ਜਾਵੇ ਤਾਂ ਇਸ ਦੇ ਵਿੱਚ ਇੱਕ ਚਮਚ ਜੀਰਾ ਪਾਵਾਂਗੇ। ਜੀਰੇ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਬਰੀਕ ਕੱਟੀ ਹੋਈ ਅਦਰਕ ਤੇ ਲਸਣ ਪਾਵਾਂਗੇ। ਜੇਕਰ ਤੁਸੀਂ ਮੇਰੇ ਇਸ ਤਰੀਕੇ ਨਾਲ ਸਬਜ਼ੀ ਬਣਾਓਗੇ ਤਾਂ ਸਬਜ਼ੀ ਬਹੁਤ ਟੇਸਟੀ ਬਣੇਗੀ। ਅਦਰਕ ਲਸਣ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਦੋ ਹਰੀਆਂ ਮਿਰਚਾਂ ਪਾਵਾਂਗੇ। ਹਰੀਆਂ ਮਿਰਚਾਂ ਆਪਣੇ ਹਿਸਾਬ ਨਾਲ ਆਪਾਂ ਵੱਧ ਘੱਟ ਪਾ ਸਕਦੇ ਹਾਂ। ਸਰ੍ਹੋਂ ਦੇ ਤੇਲ ਵਿੱਚ ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਜੀ। ਆਪਾਂ ਇਸ ਨੂੰ ਦੇਸੀ ਘਿਓ ਵਿੱਚ ਵੀ ਬਣਾ ਸਕਦੇ ਹਾਂ, ਰਿਫਾਈਨਡ ਆਇਲ ਵਿੱਚ ਵੀ ਬਣਾ ਸਕਦੇ ਹਾਂ। ਦੋ ਮੀਡੀਅਮ ਸਾਈਜ਼ ਦੇ ਪਿਆਜ਼ ਪਾਵਾਂਗੇ। ਪਿਆਜ਼ ਪਾਉਣ ਤੋਂ ਬਾਅਦ ਇਸ ਨੂੰ ਮਿਕਸ ਕਰ ਲਵਾਂਗੇ। ਜੇਕਰ ਤੁਸੀਂ ਇਸ ਸਬਜ਼ੀ ਨੂੰ ਬਿਨਾਂ ਪਿਆਜ਼ ਪਾਏ ਤੋਂ ਬਣਾਉਂਦੇ ਹੋ ਤਾਂ ਤੁਸੀਂ ਇਸ ਸਬਜ਼ੀ ਨੂੰ ਇੱਕ ਵਾਰ ਇਸ ਤਰੀਕੇ ਨਾਲ ਪਿਆਜ਼ ਪਾ ਕੇ ਬਣਾ ਕੇ ਦੇਖੋ, ਇਹ ਬਹੁਤ ਟੇਸਟੀ ਬਣਦੀ ਹੈ ਪਿਆਜ਼ ਪਾ ਕੇ ਬਣਾਉਣ ਦੇ ਨਾਲ। ਪਿਆਜ਼ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ ਪਿਆਜ਼ ਨੂੰ। ਅੱਜ ਆਪਾਂ ਡਰਾਈ ਆਲੂ ਤੇ ਮੂੰਗਰਿਆਂ ਦੀ ਸਬਜ਼ੀ ਬਣਾਵਾਂਗੇ ਜੀ। ਮੂੰਗਰਿਆਂ ਨੂੰ ਮੂਲੀ ਦੀ ਫਲੀ ਵੀ ਕਹਿੰਦੇ ਨੇ। ਇਸ ਸੁੱਕੀ ਸਬਜ਼ੀ ਨੂੰ ਆਪਾਂ ਲੰਚ ਜਾਂ ਡਿਨਰ ਵਿੱਚ ਕਿਸੇ ਵੀ ਟਾਈਮ ਖਾ ਸਕਦੇ ਹਾਂ। ਸਰ੍ਹੋਂ ਦੇ ਤੇਲ ਵਿੱਚ ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਜੀ। ਤੁਸੀਂ ਇੱਕ ਵਾਰ ਇਸ ਸਬਜ਼ੀ ਨੂੰ ਟਰਾਈ ਕਰਕੇ ਦੇਖਿਓ। ਇਹ ਸਬਜ਼ੀ ਦੀ ਬਹੁਤ ਈਜ਼ੀ ਰੈਸਪੀ ਹੈ। ਹੁਣ ਆਪਾਂ ਇਸ ਦੇ ਵਿੱਚ ਇੱਕ ਟਮਾਟਰ ਪਾਵਾਂਗੇ ਬਰੀਕ ਕੱਟਿਆ ਹੋਇਆ। ਟਮਾਟਰ ਪਾਉਣ ਤੋਂ ਬਾਅਦ ਇਸ ਨੂੰ ਮਿਕਸ ਕਰ ਲਵਾਂਗੇ।
ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਟਮਾਟਰ ਜਲਦੀ ਸੌਫਟ ਹੋ ਜਾਵੇ, ਇਸ ਦੇ ਲਈ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ। ਇੱਕ ਚਮਚਾ ਹਲਦੀ ਪਾਊਡਰ ਪਾਵਾਂਗੇ। ਫਿਰ ਇਸ ਨੂੰ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਆਪਾਂ ਇਸ ਨੂੰ ਬਹੁਤ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਇੱਕ ਛੋਟਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਇੱਕ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ, ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਸਬਜ਼ੀ ਦੇ ਵਿੱਚੋਂ। ਇੱਕ ਛੋਟਾ ਚਮਚ ਗਰਮ ਮਸਾਲਾ ਪਾਵਾਂਗੇ। ਫਿਰ ਸਾਰੇ ਮਸਾਲੇ ਪਾਉਣ ਤੋਂ ਬਾਅਦ ਇਸ ਨੂੰ ਇੱਕ ਵਾਰ ਹਿਲਾ ਲਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਸ ਦੇ ਵਿੱਚ ਮੂੰਗਰੇ ਪਾਵਾਂਗੇ। ਮੂੰਗਰੇ ਪਾਉਣ ਤੋਂ ਬਾਅਦ ਇਸ ਨੂੰ ਮਿਕਸ ਕਰ ਲਵਾਂਗੇ ਸਾਰੇ ਮਸਾਲਿਆਂ ਦੇ ਵਿੱਚ। ਇਸ ਸੁੱਕੀ ਸਬਜ਼ੀ ਨੂੰ ਆਪਾਂ ਰੋਟੀ ਜਾਂ ਪਰੌਂਠੇ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗੀ। ਮੈਂ ਇਸ ਦੇ ਵਿੱਚ ਅੱਧਾ ਕਿਲੋ ਮੂੰਗਰੇ ਪਾਏ ਨੇ ਜੀ। ਆਪਾਂ ਜਿੰਨੀ ਕੁ ਸਬਜ਼ੀ ਬਣਾਉਣੀ ਹੋਵੇ, ਉਸ ਹਿਸਾਬ ਨਾਲ ਮੂੰਗਰੇ ਲੈ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੋਏਗੀ। ਮੂੰਗਰਿਆਂ ਨੂੰ ਆਪਾਂ ਥੋੜ੍ਹੀ ਦੇਰ ਮਸਾਲੇ ਦੇ ਵਿੱਚ ਪਕਾ ਲਵਾਂਗੇ। ਇਸ ਤਰੀਕੇ ਨਾਲ ਸਬਜ਼ੀ ਉੱਪਰ ਮਸਾਲੇ ਦੀ ਕੋਟਿੰਗ ਚੰਗੀ ਤਰ੍ਹਾਂ ਹੋ ਜਾਏਗੀ। ਆਪਾਂ ਇਸ ਦੇ ਵਿੱਚ ਦੋ ਆਲੂ ਪਾਵਾਂਗੇ ਮੀਡੀਅਮ ਸਾਈਜ਼ ਦੇ, ਇਸ ਤਰੀਕੇ ਦੇ ਕੱਟੇ ਹੋਏ। ਆਲੂ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮੂੰਗਰਿਆਂ ਦੇ ਵਿੱਚ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ।
ਲਸਣ, ਅਦਰਕ ਤੇ ਪਿਆਜ਼ ਪਾਉਣ ਦੇ ਨਾਲ ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਅਸੀਂ ਆਪਣੇ ਚੈਨਲ ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਾਂ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਸਰਦੀਆਂ ਦੇ ਵਿੱਚ ਇਸ ਤਰੀਕੇ ਦੀਆਂ ਸਬਜ਼ੀਆਂ ਆਉਂਦੀਆਂ ਨੇ ਜੀ ਤੇ ਬਹੁਤ ਘੱਟ ਸਮਾਂ ਹੀ ਆਉਂਦੀਆਂ ਨੇ, ਆਪਾਂ ਨੂੰ ਇਹ ਜ਼ਿਆਦਾਤਰ ਖਾਣੀਆਂ ਚਾਹੀਦੀਆਂ ਨੇ। ਹੁਣ ਇਸ ਨੂੰ ਇੱਕ ਵਾਰ ਹਿਲਾ ਲਵਾਂਗੇ। ਵਿੱਚ ਵਿੱਚ ਦੀ ਇਸ ਸਬਜ਼ੀ ਨੂੰ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਸੁੱਕੀ ਸਬਜ਼ੀ ਹੋਣ ਕਾਰਨ ਕੜਾਹੀ ਨਾਲ ਨਾ ਚਿਪਕੇ। ਮੈਂ ਮੂੰਗਰਿਆਂ ਨੂੰ ਜ਼ਿਆਦਾ ਬਰੀਕ ਨਹੀਂ ਕੱਟਿਆ ਹੈ ਜੀ, ਇਸ ਤਰੀਕੇ ਨਾਲ ਹੀ ਰੱਖਿਆ ਹੈ। ਪਿਛਲੀ ਵੀਡੀਓ ਦੇ ਵਿੱਚ ਆਪਾਂ ਮੂੰਗਰਿਆਂ ਨੂੰ ਥੋੜ੍ਹਾ ਬਰੀਕ ਕੱਟਿਆ ਸੀ, ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਇਹ ਸਬਜ਼ੀ ਬਹੁਤ ਜਲਦੀ ਤੇ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋ ਰਹੀ ਹੈ। ਇਸ ਸੁੱਕੀ ਸਬਜ਼ੀ ਨੂੰ ਆਪਾਂ ਟਿਫਿਨ ਦੇ ਵਿੱਚ ਪੈਕ ਕਰਕੇ ਵੀ ਲੈ ਜਾ ਸਕਦੇ ਹਾਂ, ਜੇ ਕਈ ਵਾਰ ਆਪਾਂ ਕਿਤੇ ਜਾਣਾ ਹੋਵੇ ਤਾਂ। ਹੁਣ ਆਪਾਂ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਹੁਣ ਸਬਜ਼ੀ ਬਣ ਕੇ ਤਿਆਰ ਹੈ। ਇਸ ਤਰੀਕੇ ਦੀ ਸਬਜ਼ੀ ਨੂੰ ਹਿਲਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ ਸਬਜ਼ੀ ਉੱਪਰ ਕਿੰਨੀ ਵਧੀਆ ਮਸਾਲੇ ਦੀ ਕੋਟਿੰਗ ਹੋਈ ਹੈ। ਹੁਣ ਆਪਾਂ ਸਬਜ਼ੀ ਉੱਪਰ ਥੋੜ੍ਹਾ ਜਿਹਾ ਹਰਾ ਧਨੀਆ ਪਾਵਾਂਗੇ। ਸਬਜ਼ੀ ਨੂੰ ਬਣਾਉਣ ਵੇਲੇ ਆਪਾਂ ਬਿਲਕੁਲ ਵੀ ਪਾਣੀ ਨਹੀਂ ਪਾਵਾਂਗੇ। ਹਰਾ ਧਨੀਆ ਪਾਉਣ ਤੋਂ ਬਾਅਦ ਸਬਜ਼ੀ ਨੂੰ ਮਿਕਸ ਕਰ ਲਵਾਂਗੇ। ਇਹ ਸਬਜ਼ੀ ਦੀ ਬਹੁਤ ਈਜ਼ੀ ਰੈਸਪੀ ਹੈ, ਤੁਸੀਂ ਇਸ ਸਬਜ਼ੀ ਨੂੰ ਇੱਕ ਵਾਰ ਬਣਾ ਕੇ ਦੇਖਿਓ ਜੀ। ਹੁਣ ਗਰਮ ਗਰਮ ਸਬਜ਼ੀ ਬਣ ਕੇ ਤਿਆਰ ਹੈ। ਹੁਣ ਸਬਜ਼ੀ ਨੂੰ ਸਰਵ ਕਰ ਲਵਾਂਗੇ ਇੱਕ ਬਾਊਲ ਦੇ ਵਿੱਚ।
ਇਸ ਤਰੀਕੇ ਦੀ ਬਣੀ ਹੋਈ ਸਬਜ਼ੀ ਘਰ ਵਿੱਚ ਸਭ ਨੂੰ ਬਹੁਤ ਪਸੰਦ ਆਏਗੀ। ਤੁਸੀਂ ਇਸ ਨੂੰ ਇੱਕ ਵਾਰ ਬਣਾ ਕੇ ਦੇਖਿਓ। ਪਰੌਂਠੇ ਜਾਂ ਰੋਟੀ ਦੇ ਨਾਲ ਇਹ ਸਬਜ਼ੀ ਹੋਰ ਵੀ ਟੇਸਟੀ ਲੱਗਦੀ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।